ਸਤਿ ਸ਼੍ਰੀ ਅਕਾਲ, ਤੁਸੀਂ ਦੇਖਦੇ ਪਏ ਹੋ Sada Punjab Canada TV ਤੇ ਮੈਂ ਹਾਂ ਨਰਿੰਦਰ ਸਿੰਘ ਕਲੇਰ। ਅਸੀਂ ਅਕਸਰ ਪੰਜਾਬ ਦੇ ਵਿੱਚ ਪੰਜਾਬ ਦੇ ਸੱਭਿਆਚਾਰ, ਖੇਡਾਂ ਅਤੇ ਧਾਰਮਿਕ ਸਥਾਨਾਂ ਨੂੰ ਦਰਸਾਉਣ ਦੀ ਕੋਸ਼ਿਸ਼ ਕਰਦੇ ਹਾਂ ਤਾਂ ਕਿ ਜਿਹੜੇ ਸਾਡੇ ਦਰਸ਼ਕ ਬਾਹਰਲੇ ਮੁਲਕਾਂ ਦੇ ਵਿੱਚ ਬੈਠੇ ਆ, ਉਹਨਾਂ ਨੂੰ ਪੰਜਾਬ ਦੀ ਜਿਹੜੀ ਯਾਦ ਆਉਂਦੀ ਹੈ, ਉਸ ਦੀ ਇੱਕ ਝਲਕ ਮਿਲ ਜਾਵੇ। ਇਸ ਸਭ ਦੇ ਵਿੱਚ ਪੰਜਾਬ ਦੇ ਗਰਾਊਂਡਾਂ ਦੇ ਵਿੱਚ ਸਮਰ ਕੈਂਪ ਲੱਗੇ ਹੋਏ ਸਨ, ਜਿਸ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਇਹਨਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਪੰਜਾਬ ਦੇ ਬੱਚੇ, ਪਿੰਡਾਂ ਦੀਆਂ ਕੁੜੀਆਂ ਵੱਡੇ ਪੱਧਰ ਤੇ ਗਰਾਊਂਡਾਂ ਦੇ ਵਿੱਚ ਆ ਕੇ ਕਸਰਤ, ਐਕਸਰਸਾਈਜ਼ ਅਤੇ ਗੇਮਾਂ ਖੇਡਦੀਆਂ ਪਈਆਂ ਨੇ। ਇਸ ਸਭ ਦੇ ਵਿੱਚ ਕੋਚ ਸਾਹਿਬਾਨਾਂ ਦੇ ਵੱਲੋਂ ਬੜੀ ਸ਼ਿੱਦਤ ਦੇ ਨਾਲ ਇਸ ਸਮਰ ਕੈਂਪ ਦੇ ਵਿੱਚ ਉਹਨਾਂ ਨੂੰ ਆਉਣ ਵਾਲੀ ਜ਼ਿੰਦਗੀ ਦੇ ਵਿੱਚ ਕਿਵੇਂ ਅੱਗੇ ਵਧਣਾ ਗੇਮਾਂ ਦੇ ਵਿੱਚ, ਕਿਉਂਕਿ ਕਹਿੰਦੇ ਆ ਕਿ ਜੇਕਰ ਅਸੀਂ ਗੇਮਾਂ ਦੇ ਵਿੱਚ ਅੱਗੇ ਵਧ ਗਏ ਤਾਂ ਸਾਡਾ ਸਰੀਰਕ ਅਤੇ ਮਾਨਸਿਕ ਵਿਕਾਸ ਆਪਣੇ ਆਪ ਹੋ ਜਾਂਦਾ। ਪਰ ਇਸ ਖਬਰ ਦੇ ਵਿੱਚ ਤੁਹਾਨੂੰ ਅਸੀਂ ਉਹ ਸੀਨ ਦਿਖਾਉਣ ਜਾ ਰਹੇ ਹਾਂ ਜਿਸ ਸੀਨ ਦੇ ਵਿੱਚ ਜਦੋਂ ਸਮਰ ਕੈਂਪਾਂ ਦੀ ਕਹਿੰਦੇ ਆ ਕਿ ਆਖਰੀ ਦਿਨ ਆਏ ਤਾਂ ਉਦੋਂ ਜਿਹੜੇ ਕੋਚ ਸਾਹਿਬਾਨਾਂ ਦੇ ਵੱਲੋਂ ਧੁੱਪ ਦੇ ਇਸ ਸੀਜ਼ਨ ਦੇ ਵਿੱਚ ਆਪਣੀ ਪੂਰੀ ਜ਼ਿੰਦਗੀ ਦੀ ਕਮਾਈ ਦਾ ਨਿਚੋੜ ਬੱਚਿਆਂ ਨੂੰ ਸਮਝਾਇਆ ਤੇ ਆਖਰੀ ਮੂਮੈਂਟ ਦੇ ਵਿੱਚ ਕਹਿੰਦੇ ਆ ਕਿ ਬਾਏ ਬਾਏ ਕਰਨ ਤੋਂ ਪਹਿਲਾਂ ਕੀ ਬੱਚਿਆਂ ਨੂੰ ਗੱਲਾਂ ਆਖੀਆਂ ਜਾ ਰਹੀਆਂ ਨੇ ਆਉਣ ਵਾਲੀ ਜ਼ਿੰਦਗੀ ਦੇ ਵਾਸਤੇ। ਜ਼ਰੂਰ ਇਹ ਖਬਰ, ਇਹ ਤਸਵੀਰਾਂ ਜ਼ਿਲ੍ਹਾ ਲੁਧਿਆਣਾ ਦੇ ਮੁੱਲਾਂਪੁਰ ਦਾਖਾ ਦੇ ਪਿੰਡ ਜਾਂਗਪੁਰ ਦੀਆਂ ਨੇ, ਜਿੱਥੇ ਕੋਚ ਸਾਹਿਬਾਨ ਦੇ ਵੱਲੋਂ ਭਾਵੇਂ ਕਿ ਕੋਚ ਪਿੰਡ ਚੱਕਰ ਦੇ ਅਮਿਤ ਦੀ ਗੱਲ ਕੀਤੀ ਜਾਵੇ ਜਾਂ ਅਮਨਦੀਪ ਹੋਰਾਂ ਦੀ ਗੱਲ ਕੀਤੀ ਜਾਵੇ ਜਾਂਗਪੁਰ ਦੇ, ਜਾਂ ਉਹਨਾਂ ਦੀ ਟੀਮ ਅਤੇ ਜਿਹੜੇ ਇਹ ਸਮਰ ਕੈਂਪ ਪੂਰੇ ਪੰਜਾਬ ਦੇ ਵਿੱਚ ਜਿਨ੍ਹਾਂ ਜਿਨ੍ਹਾਂ ਦੇ ਵੱਲੋਂ ਚਲਾਇਆ ਜਾਂਦਾ ਹੈ, ਬਹੁਤ ਸ਼ਲਾਘਾਯੋਗ ਕਦਮ ਹੈ ਤੇ ਅਸੀਂ ਵੀ ਇਹੀ ਕਹਿੰਦੇ ਹਾਂ ਕਿ ਬੱਚੇ ਅਕਸਰ ਐਵੇਂ ਹੀ ਆਉਂਦੇ ਰਹਿਣ। ਪਰ ਜਿਹੜਾ ਇਹ ਸਮਰ ਕੈਂਪ ਸਮਾਪਤੀ ਵੇਲੇ ਇਹ ਸਪੀਚ ਹੈ, ਇਹ ਆਪਣੇ ਆਪ ਦੇ ਵਿੱਚ ਬੜੀ ਯਾਦਗਾਰ ਹੋ ਗਈ ਹੈ।
ਅੱਜ ਆਪਣਾ ਕੈਂਪ ਦਾ ਲਾਸਟ ਡੇ ਸੀ। I hope ਸਾਰਿਆਂ ਨੇ ਇੰਜੋਏ ਕੀਤਾ ਹੋਣਾ। ਆਪਾਂ ਟ੍ਰੇਨਿੰਗ ਸੈਸ਼ਨ ਜਿੱਦੇ ਸ਼ੁਰੂ ਕੀਤਾ ਸੀਗਾ ਫਸਟ ਡੇ, ਉਹਦੇ ਤੋਂ ਲੈ ਕੇ ਹੁਣ ਤੱਕ ਸਾਰੀ ਗਿਣਤੀ ਆਪਣੀ ਸੇਮ ਰਹੀ ਆ। ਜਿੰਨੇ ਪਹਿਲੇ ਦਿਨ ਪਲੇਅਰ ਸੀਗੇ, ਉਹ ਤਕਰੀਬਨ ਸਾਰੇ ਆਉਂਦੇ ਰਹੇ ਆ। ਤੁਸੀਂ ਸਾਰਿਆਂ ਨੇ ਪ੍ਰੋਪਰ ਸੈਸ਼ਨ ਲਏ ਆ, ਠੀਕ ਆ। ਤੇ ਜਿਹੜਾ ਵੀ ਕੁਛ ਆਪਾਂ ਕਰਿਆ ਹੈਗਾ, ਇਹ ਤੁਹਾਡੇ ਗਾਂਹ ਵਾਲੇ ਫਿਊਚਰ ਦੇ ਵਿੱਚ ਬਹੁਤ ਕੰਮ ਆਊਗਾ, ਠੀਕ ਆ। ਇਹ ਚੀਜ਼ ਨੂੰ ਛੱਡਣਾ ਨਹੀਂ। ਜਿਹੜੀਆਂ ਵੀ ਆਪਾਂ ਡਰਿੱਲਾਂ ਕੀਤੀਆਂ ਨੇ, ਟੈਕਨੀਕ ਤੇ ਵਰਕ ਕੀਤਾ, ਟੈਕਨੀਕਲ ਵਰਕ ਕੀਤਾ ਜਾਂ ਟੈਕਟਿਕਸ ਤੇ ਥੋੜ੍ਹਾ ਘੱਟ ਹੋਇਆ, ਪਰ ਟੈਕਨੀਕ ਤੇ ਬਹੁਤ ਵਰਕ ਹੋਇਆ ਗਾ, ਤਾਂ ਉਹ ਚੀਜ਼ ਨੂੰ ਛੱਡਣਾ ਨਹੀਂ। ਸਕਿੱਲ ਵਰਕ ਬਹੁਤ ਜ਼ਿਆਦਾ ਕੀਤਾ ਆਪਾਂ, ਉਹ ਚੀਜ਼ ਨੂੰ ਕੰਟੀਨਿਊ ਕਰੀ ਜਾਣਾ। ਇਹ ਨਹੀਂ ਹੋਣਾ ਚਾਹੀਦਾ ਵੀ ਹੁਣ ਕੈਂਪ ਖਤਮ ਹੋਇਆ, ਜੇ ਅੱਜ ਕਿੱਕ ਆਪਾਂ ਨੂੰ ਨਹੀਂ ਹਾਈ ਡਰਾਈਵ ਮਾਰਨੀ ਆ ਰਹੀ, ਜੇ ਆਪਾਂ ਮਹੀਨੇ ਬਾਅਦ ਆਵਾਂਗੇ ਤੇ ਹਾਈ ਡਰਾਈਵ ਮਾਰਾਂਗੇ ਤੇ ਫਿਰ ਚਲੋ 10 ਦਿਨ ਗੈਪ ਪੈ ਗਿਆ, ਨਹੀਂ, ਉਹ ਡੇਲੀ ਚੀਜ਼ ਆਪਾਂ ਨੂੰ ਕਰਨੀ ਪੈਣੀ ਆ। ਉਹ 'ਚ ਜੇ ਪਰਫੈਕਟ ਹੋਣਾ, ਉਹਨੂੰ ਬਾਰ-ਬਾਰ ਬਾਰ-ਬਾਰ ਕਰਨਾ ਪੈਣਾ, ਜਿੰਨਾ ਟਾਈਮ ਉਹ ਆਪਣਾ ਸਹੀ ਤਰੀਕੇ ਨਾਲ ਵਰਕ ਨਹੀਂ ਹੁੰਦਾ। ਠੀਕ ਆ। ਜਿੰਨੀਆਂ ਵੀ ਡਰਿੱਲਾਂ ਕੀਤੀਆਂ, ਫਨ ਵਰਕ ਹੋਇਆਗਾ, ਸਾਰਿਆਂ ਨੇ ਇੰਜੋਏ ਕੀਤਾ? ਹਾਂਜੀ। ਆਵਾਜ਼ ਨਹੀਂ ਆਈ ਮੈਨੂੰ।
ਠੀਕ ਆ? ਕਿਉਂਕਿ ਆਪਾਂ ਤੁਹਾਨੂੰ ਪਹਿਲਾਂ ਦੱਸਿਆ ਸੀਗਾ ਵੀ ਆਪਣਾ ਇਹ ਰਹਿੰਦਾ, ਜਦੋਂ ਮਾਰਨਿੰਗ ਆਪਾਂ ਉੱਠ ਕੇ ਆਉਂਦੇ ਆ, ਕਈ ਵਾਰੀ ਜ਼ਿਆਦਾ ਟਾਇਰਡ ਹੁੰਦੇ ਸੀ, ਉੱਦੇ ਆਪਾਂ ਰਿਕਵਰੀ ਵਰਕ ਵੀ ਕੀਤਾ ਗਾ, ਠੀਕ ਆ। ਆਪਣਾ ਸਾਰਿਆਂ ਦਾ ਇਹੀ ਹੁੰਦਾ ਸੀਗਾ, ਵਾਰਮ ਅਪ ਦੇ ਵਿੱਚ ਹੀ ਆਪਾਂ ਨੂੰ ਮੰਨ ਕੇ ਚਲੋ ਕੋਈ ਐਕਟੀਵਿਟੀ ਜਿਹੜੀ ਆਪਾਂ ਕਰਦੇ ਰਹੇ ਆ, ਫਨ ਗੇਮ ਵਿੱਚ ਐਡ ਹੁੰਦੀ ਸੀਗੀ, ਹਰੇਕ ਸੈਸ਼ਨ 'ਚ ਹੋਈ ਆ। ਕੋਈ ਸੈਸ਼ਨ ਇਦਾਂ ਦਾ ਨਹੀਂ ਸੀਗਾ ਜਿਹਦੇ ਵਿੱਚ ਤੁਹਾਡੀ ਫਨ ਗੇਮ ਨਾ ਹੋਈ ਹੋਵੇ, ਰਾਈਟ ਆ? ਠੀਕ ਆ। ਉਹਦੇ ਨਾਲ ਕੀ ਹੁੰਦਾ ਸੀ, ਤੁਹਾਡੀ ਮੈਂਟਲੀ ਜਿਹੜੇ ਤੁਸੀਂ ਹੁੰਦੇ ਸੀਗੇ, ਪ੍ਰਿਪੇਅਰ ਹੋ ਜਾਂਦੇ ਸੀਗੇ। ਜੇ ਘਰੋਂ ਕੋਈ ਹੁੰਦਾ ਨਾ ਦਿਮਾਗ ਟਾਇਰਡ ਹੁੰਦਾ ਗਾ ਜਾਂ ਉੱਦਾਂ ਫਿਜ਼ੀਕਲੀ ਆਪਾਂ ਟਾਇਰਡ ਫੀਲ ਕਰਦੇ ਆ, ਜਦੋਂ ਕੋਈ ਵੀ ਅੱਜ ਆਪਾਂ ਰੀਕ੍ਰੀਏਸ਼ਨ ਟੀਮ ਅਪ ਕਰਦੇ ਆ ਆਪਾਂ, ਠੀਕ ਹੈ ਨਾ? ਅੱਜ ਜਿਹੜੀ ਗੇਮ ਕੀਤੀ ਸੀਗੀ, ਫਨ ਗੇਮ ਸੀਗੀ, ਅੱਜ ਆਇਆ ਸਵਾਦ ਅੱਜ? ਹਾਂਜੀ। ਠੀਕ ਆ, ਉਹ ਚੀਜ਼ ਨੂੰ ਆਪਾਂ ਇੰਜੋਏ ਕੀਤਾ ਤੇ ਉਹ ਬਾਅਦ ਦੇ ਵਿੱਚ ਆਪਾਂ ਗੇਮ ਪ੍ਰੋਪਰ ਖੇਡੇ ਆ, ਠੀਕ ਆ। ਉਵੇਂ ਜਿਹੜਾ ਕੋਈ ਵੀ ਸੈਸ਼ਨ ਸੀਗਾ, ਉਹ ਸੈਸ਼ਨ ਨੂੰ ਆਪਾਂ ਪ੍ਰੋਪਰ ਤਰੀਕੇ ਨਾਲ ਕਰਦੇ ਰਹੇ ਆ। ਸਾਰੇ ਜਣੇ ਆਪਣੇ ਆਪਣੇ ਜਦੋਂ ਵੀ ਤੁਹਾਨੂੰ ਟਾਈਮ ਮਿਲੂਗਾ, ਜੇ ਘਰੇ ਟਾਈਮ ਮਿਲੂਗਾ, ਸਕੂਲ ਟਾਈਮ ਮਿਲੂਗਾ, ਹੈ ਨਾ, ਜਾਂ ਜਿਹੜੇ ਗਰਾਊਂਡ ਆਉਣਗੇ, ਤਾਂ ਆਪਦਾ ਪ੍ਰੋਪਰ ਵਰਕ ਕਰਕੇ ਫੇਰ ਗੇਮ ਲਾਉਣੀ ਆ, ਠੀਕ ਆ। ਇਹ ਨਹੀਂ ਹੋਣਾ ਚਾਹੀਦਾ ਵੀ ਇੱਥੋਂ ਆਏ ਤੇ ਆ ਕੇ ਇੱਥੇ ਬਾਲਾਂ ਪਾਈਆਂ, ਚਲੋ ਵੀ ਉਹੀ ਦੈੜ ਦੈੜ ਕਿੱਕਾਂ ਮਾਰਨ ਲੱਗ ਗਏ ਨਾ, ਉਹ ਕੀਤਾ, ਉੱਧਰ ਨੂੰ ਕਿੱਕ ਮਾਰੀ, ਉੱਧਰ ਨੂੰ ਕਿੱਕ ਮਾਰੀ, ਠੀਕ ਆ। ਕੋਈ ਆਪਣਾ ਸਟ੍ਰੈਚਿੰਗ ਨਹੀਂ ਕੀਤੀ, ਮਸਲ ਖਿੱਚ ਲਏ, ਠੀਕ ਆ। ਫਿਰ ਜਿਹੜਾ ਇਹਨਾਂ ਨੇ ਐਡਾ ਵੱਡਾ ਕੈਂਪ ਆਰਗੇਨਾਈਜ਼ ਕਰਦੇ ਆ, ਹਰੇਕ ਸਾਲ ਹੀ ਕਰਦੇ ਆ, ਠੀਕ ਆ, ਉਹਨਾਂ ਦਾ ਤਾਂ ਹੀ ਫਾਇਦਾ ਹੋਊਗਾ ਜਾਂ ਉਹਨਾਂ ਨੂੰ ਵੀ ਹੋਊਗਾ, ਹਾਂ ਵੀ ਅਸੀਂ ਜਿਹੜਾ ਇਨਵੈਸਟਮੈਂਟ ਕੀਤਾ ਗਾ ਬੱਚਿਆਂ ਤੇ, ਹੈ ਨਾ, ਤੇ ਉਹਨਾਂ ਨੂੰ ਵੀ ਖੁਸ਼ੀ ਹੋਊਗੀ ਵੀ ਤੁਹਾਡੇ ਤੋਂ ਹਾਂ ਸਾਰੇ ਪਲੇਅਰ ਨੇ ਵਧੀਆ ਸਿੱਖਿਆ ਗਾ। ਅਗਲੇ ਸਾਲ ਨੂੰ ਹੋਰ ਤੁਸੀਂ ਡਿਵੈਲਪ ਹੋਣੇ ਚਾਹੀਦੇ ਸਾਰੇ ਜਣੇ, ਠੀਕ ਆ। ਕਿਸੇ ਨੇ ਆਪਣਾ ਉਹ ਟ੍ਰੇਨਿੰਗ ਨੂੰ ਆਫ ਨਹੀਂ ਕਰਨਾ, ਜਿੱਥੇ ਤੁਹਾਨੂੰ ਮੌਕਾ ਮਿਲੂਗਾ ਉੱਥੇ ਟ੍ਰੇਨਿੰਗ ਕਰਦੇ ਰਹਿਣਾ, ਠੀਕ ਆ। ਮੂਹਰੇ ਆਪਣੇ ਹੋਰ ਕੰਪੀਟੀਸ਼ਨ ਆਉਣਗੇ, ਆਪਣੇ ਸਕੂਲ ਦੀਆਂ ਖੇਡਾਂ ਆਉਣਗੀਆਂ, ਸਕੂਲ ਦੇ ਜ਼ੋਨ ਦੇ, ਡਿਸਟ੍ਰਿਕਟ, ਸਟੇਟ, ਨੈਸ਼ਨਲ ਲੈਵਲ ਤੱਕ ਦੇ ਆਪਣੇ ਹੈਗੇ ਆ ਟਾਰਗੇਟ। ਤੇ ਆਹ ਖੇਡ ਮੇਲਾ ਆਊਗਾ, ਆਪਾਂ ਪ੍ਰੋਪਰ ਟੀਮਾਂ ਬਣਾਉਣੀਆਂ ਇਹਦੇ ਵਿੱਚ, ਠੀਕ ਆ। ਤੁਹਾਨੂੰ ਸਾਰੇ ਪਲੇਅਰ ਜਿੰਨੇ ਇੱਥੇ ਸਭ ਨੂੰ ਚਾਂਸ ਮਿਲੂਗਾ। ਕੋਈ ਪਲੇਅਰ ਇਦਾਂ ਦਾ ਹੈ ਨਹੀਂ ਜਿਹਨੂੰ ਚਾਂਸ ਉਹ ਕਹੇ ਵੀ ਉਹਨੂੰ ਚਾਂਸ ਨਹੀਂ ਮਿਲੂਗਾ। ਤੁਹਾਡੇ ਸਾਰਿਆਂ ਕੋਲ XYZ ਜਿੰਨੇ ਵੀ ਤੁਸੀਂ ਸਾਰੇ ਪਲੇਅਰ ਹੋ, ਸਾਰੇ ਜਣੇ, ਸਾਰੇ ਕਿਸੇ ਨਾਲ ਤੁਹਾਡੀ ਇੱਕ ਟੀਮ ਬਣੂਗੀ ਤੇ ਟੀਮ ਦੇ ਵਿੱਚ ਸਾਰੇ ਪਾਰਟੀਸਪੇਟ ਕਰੋਗੇ, ਠੀਕ ਆ। ਤਾਂ ਉਹੀ ਗੱਲ ਆ, ਉਸ ਤੋਂ ਬਾਅਦ ਤੁਸੀਂ ਹੁਣ ਰੈਗੂਲਰ ਰਹਿਣਾ, ਆਪਦੇ ਲੈਵਲ ਤੇ ਰਹਿਣਾ। ਇੱਥੇ ਅਮਨੇ ਹੁਣੀ ਸੀਨੀਅਰ ਹੈਗੇ ਆ, ਜਿਹੜੇ ਮਾਰਨਿੰਗ ਆ ਸਕਦੇ ਜ਼ਰੂਰ ਆਇਓ, ਟਾਈਮ ਕੱਢ ਸਕਦੇ ਆ। ਮੈਂ ਅਮਨੇ ਨੂੰ ਕਹਿ ਦੂੰਗਾ ਵੀ ਉਹ ਆਪ ਨਾ ਆ ਜਾਇਆ ਕਰੂਗਾ ਡੇਲੀ ਮਾਰਨਿੰਗ, ਠੀਕ ਆ, ਉਹ ਜ਼ਰੂਰ ਆਇਓ, ਠੀਕ ਆ। ਤੇ ਜੇ ਕਿਸੇ ਨੂੰ ਕੋਈ ਪ੍ਰੋਬਲਮ ਆਊਗੀ ਕਿਸੇ ਵੀ ਚੀਜ਼ 'ਚ, ਮੇਰਾ ਕੰਟੈਕਟ ਨੰਬਰ ਅਮਨੇ ਤੋਂ ਲੈ ਲਿਓ, ਹੈ ਨਾ, ਤੇ ਆਪਾਂ ਉਹ ਚੀਜ਼ ਦਾ ਤੁਹਾਡਾ ਹੱਲ ਫੋਨ ਤੇ ਵੀ ਕਰ ਦਾਂਗੇ, ਠੀਕ ਆ। ਜੇ ਸੈਸ਼ਨ ਲਾਉਣੇ ਆ, ਐਕਸਟਰਾ ਸੈਸ਼ਨ ਲਾਉਣੇ ਆ, ਜੇ ਕੋਈ ਹੁੰਦਾ, ਹੈ ਨਾ, ਮੇਰੇ ਕੋਲ ਕਹਿ ਉੱਥੇ ਆਉਣਾ, ਪਿੰਡ ਵੀ ਅਵੇਲੇਬਲ ਹੋਊਗਾ, ਤੇ ਆਪਾਂ ਇੱਥੇ ਵੀ ਆ ਜਾਵਾਂਗੇ, ਕੋਈ ਗੱਲ ਨਹੀਂ, ਠੀਕ ਆ ਨਾ। ਤੇ ਤੁਸੀਂ ਆਪਦੇ ਆਪ ਨੂੰ ਹੋਰ ਬੈਟਰ ਕਰਨਾ, ਠੀਕ ਆ। ਤੇ ਕਿਸੇ ਦਾ ਕੋਈ ਸਵਾਲ ਤਾਂ ਨਹੀਂ ਹੈਗਾ?